Hello students, welcome to the Aimers Institute. In this video, we will discuss about very important formulas of alternating current. Alternating current ਦੇ ਜਿਹੜੇ ਜਿਹੜੇ ਇੰਪੋਰਟੈਂਟ ਫਾਰਮੂਲਾਜ਼ ਨੇ, ਅਸੀਂ ਇਹ ਵੀਡੀਓ ਦੇ ਵਿੱਚ ਉਹ ਡਿਸਕਸ ਕਰਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾ ਜੀ। First of all, we will understand about what is the basic difference between AC and DC. Alternating current and direct current ਦੇ ਵਿੱਚ ਮੇਨਲੀ ਡਿਫਰੈਂਸ ਕੀ ਆ? ਅਲਟਰਨੇਟਿੰਗ ਕਰੰਟ ਦੀ ਜਿਹੜੀ ਫ੍ਰੀਕੁਐਂਸੀ ਆ, ਉਹ ਚੇਂਜ ਹੁੰਦੀ ਆ ਤੇ ਉਹਦੀ ਜਿਹੜੀ ਵੋਲਟੇਜ ਪ੍ਰੋਡਿਊਸ ਕਰਦਾ, ਉਹ ਵੋਲਟੇਜ ਸਾਨੂੰ ਪ੍ਰੋਵਾਈਡ ਕਰਦਾ, ਉਹ ਜਿਹੜੀ ਫ੍ਰੀਕੁਐਂਸੀ ਹੁੰਦੀ ਆ ਉਹ ਕਰੰਟ ਦੀ ਕੀ ਆ, ਫਲਕਚੁਏਟ ਕਰਦੀ ਰਹਿੰਦੀ ਹੈ, ਚੇਂਜ ਹੁੰਦੀ ਰਹਿੰਦੀ ਹੈਗੀ ਬੇਸਿਕਲੀ। ਐਂਡ ਡਾਇਰੈਕਟ ਕਰੰਟ ਦੇ ਵਿੱਚ ਕੀ ਆ? ਡਾਇਰੈਕਟ ਕਰੰਟ ਦੇ ਵਿੱਚ ਵੋਲਟੇਜ ਐਂਡ ਫ੍ਰੀਕੁਐਂਸੀ ਦੀ ਇੱਕ ਕਨਸਟੈਂਟ ਵੈਲਿਊ ਰਹਿੰਦੀ ਹੈ। This is the basic difference between AC and DC. Now we will start our revision of formulas. First formula, that is AC, alternating current. How we can represent alternating current? What is the equation to represent alternating currents? So this is I is equals to I naught sin omega t. Omega, angular frequency. Formula for omega is 2 pi by t. Formula for omega is 2 pi by t. T is the capital T is the time period. ਠੀਕ ਹੋ ਗਿਆ। Next is alternating voltage. So equation to represent a voltage of an alternating current, V is equals to V naught sin omega t. Next is mean value of AC. How we can calculate mean value or average value of alternating current? So formula for that is IM is equals to 2 I naught divided by pi. And next is a RMS value of alternating current. IRMS is equals to I naught divided by under root 2. ਇਹਦੇ ਵਿੱਚ ਅਸੀਂ I naught ਨੂੰ ਅੰਡਰ ਰੂਟ 2 ਦੇ ਨਾਲ ਡਿਵਾਈਡ ਕਰਨਾ ਐਂਡ ਐਵਰੇਜ ਵੈਲਿਊ ਦੇ ਲਈ 2 ਬਾਈ ਪਾਈ ਦੇ ਨਾਲ ਅਸੀਂ I naught ਨੂੰ ਮਲਟੀਪਲਾਈ ਕਰਨਾ ਹੈ। ਦੋਨੋਂ ਫਾਰਮੂਲਾਜ਼ ਇੰਪੋਰਟੈਂਟ ਨੇ ਨਿਊਮੈਰੀਕਲ ਦੇ ਲਈ। ਇਹਦੀ ਤਾਂ ਡੈਰੀਵੇਸ਼ਨ ਵੀ ਇੰਪੋਰਟੈਂਟ ਆ RMS the. Next is alternating current flowing through R. ਅਗਰ ਅਸੀਂ R combination use ਕਰ ਰਹੇ ਹਾਂ, R ਦੇ ਅਕ੍ਰੋਸ ਜਦੋਂ ਕਰੰਟ ਕੀ ਹੋ ਰਿਹਾਗਾ, ਅਲਟਰਨੇਟਿੰਗ ਕਰੰਟ ਪਾਸ ਹੋ ਰਿਹਾ, then equation is V is equals to V naught sin omega t and I is equals to I naught sin omega t. ਅਗਰ ਅਸੀਂ ਫੇਜ਼ਰ ਡਾਇਗਰਾਮਸ ਬਣਾਉਣੇ ਹੈਗੇ, ਇਹਦੇ ਵਿੱਚ ਇੱਕ ਅਸੀਂ E ਦੀ ਉਹਦੇ ਵਿੱਚ ਐਕਸਿਸ ਲੈਂਦੇ ਆ ਤੇ ਦੂਸਰੀ ਅਸੀਂ ਇਹਦੇ ਵਿੱਚ I the Axis ਲੈਂਦੇ ਆ। ਸੋ ਵੋਲਟੇਜ ਐਂਡ ਕਰੰਟ ਦੋਨਾਂ ਦੇ ਵਿੱਚ ਕੋਈ ਡਿਫਰੈਂਸ ਨਹੀਂ, ਦੋਨੋਂ ਇਕੁਏਸ਼ਨਸ ਸੇਮ ਹੀ ਬਣਨਗੀਆਂ। ਇਹਨਾਂ ਦੇ ਵਿੱਚ ਫੇਜ਼ ਡਿਫਰੈਂਸ ਕਿੰਨਾ ਹੈਗਾ? 0। And AC through inductor L. ਜਦੋਂ ਅਸੀਂ ਇੰਡਕਟਰ ਦੇ ਅਕ੍ਰੋਸ ਅਲਟਰਨੇਟਿੰਗ ਸੋਰਸ ਇੱਕ ਅਟੈਚ ਕਰਦੇ ਹਾਂ, ਕੰਬਾਈਨ ਕਰਦੇ ਹਾਂ, ਅਲਟਰਨੇਟਿੰਗ ਕਰੰਟ ਨੂੰ ਪ੍ਰੋਵਾਈਡ ਕਰਦੇ ਹਾਂ, then value for voltage V is equals to V naught sin omega t. Voltage the equation ਆ ਜਿਹੜੀ, ਉਹ ਸੇਮ ਆ ਸਾਰਿਆਂ ਦੇ ਲਈ, ਠੀਕ ਹੈ ਜੀ, ਕਿਉਂਕਿ ਸੇਮ ਜਿਹੜੀ ਇਕੁਏਸ਼ਨ ਆ, ਇਹ ਵੋਲਟੇਜ ਨੂੰ ਕੀ ਕਰ ਰਹੀ ਹੈ ਕਿ ਰਿਪਰੈਜ਼ੈਂਟ ਕਰ ਰਹੀ ਆ, ਜਿਹੜਾ ਅਸੀਂ ਅਲਟਰਨੇਟਿੰਗ ਸੋਰਸ ਉਹਨਾਂ ਦੇ ਅਕ੍ਰੋਸ ਕੀ ਕੀਤਾ, ਅਟੈਚ ਕੀਤਾ ਹੋਇਆ। And current the value I naught sin omega t minus pi by 2। ਹੁਣ ਮਾਈਨਸ ਪਾਈ ਬਾਈ 2, ਦੇਖੋ, ਇਹਦੇ ਵਿੱਚ ਫੇਜ਼ ਡਿਫਰੈਂਸ ਕਿੰਨਾ? Phase difference is pi by 2। ਅਗਰ pi by 2 the phase difference ਹੈ, ਅਸੀਂ ਦੋਨੋਂ ਇਕੁਏਸ਼ਨਸ ਦੇਖੀਏ, ਦੋਨੋਂ ਇਕੁਏਸ਼ਨਸ ਤੋਂ ਅਸੀਂ ਈਜ਼ੀਲੀ ਕਨਕਲੂਡ ਕਰ ਸਕਦੇ ਹਾਂ ਕਿ ਜਿਹੜਾ I ਵਾਲਾ ਸਾਡਾ ਵੇਵ ਆ ਜਾਂ I ਵਾਲਾ ਅਸੀਂ ਗ੍ਰਾਫ ਬਣਾ ਰਹੇ ਹਾਂਗੇ, ਫੇਜ਼ਰ ਡਾਇਗਰਾਮ, ਉਹਦੇ ਵਿੱਚ ਉਹ V ਨੂੰ ਲੈਗ ਕਰ ਰਿਹਾ। That means V ਤੋਂ pi by 2 ਪਿੱਛੇ, V ਤੋਂ pi by 2, pi by 2 ਦੇ ਫੈਕਟਰ ਦੇ ਨਾਲ ਪਿੱਛੇ ਆ, ਲੈਗ ਕਰ ਰਿਹਾ ਉਹ। ਇਹਦਾ ਗ੍ਰਾਫ ਅਸੀਂ ਉਸ ਤਰੀਕੇ ਨਾਲ ਬਣਾਵਾਂਗੇ। And I naught is equals to E naught divided by omega L। ਹੁਣ omega L is generally represented by XL। XL ਕੀ ਆ? XL is the impedance, value of resistance, value of impedance produced across inductor। ਠੀਕ ਹੈ, this formula is very important. And next is alternating current through capacitor। ਹੁਣ ਅਗਰ ਅਸੀਂ ਕਪੈਸਿਟਰ ਦੇ ਅਕ੍ਰੋਸ ਅਲਟਰਨੇਟਿੰਗ ਸੋਰਸ ਅਟੈਚ ਕਰ ਰਹੇ ਹਾਂਗੇ, then voltage ਦੀ ਇਕੁਏਸ਼ਨ ਸੇਮ ਰਹੇਗੀ ਐਂਡ ਕਰੰਟ ਦਾ ਸਾਡੇ ਕੋਲ ਫਾਰਮੂਲਾ ਜੋ I is equals to I naught sin omega t plus pi by 2। ਅਗਰ ਅਸੀਂ ਦੋਨੋਂ ਇਕੁਏਸ਼ਨਸ ਦੇਖੀਏ, ਸਾਨੂੰ ਕੀ ਪਤਾ ਲੱਗੂ ਵੀ ਜਿਹੜਾ ਕਰੰਟ ਵਾਲੀ ਐਕਸਿਸ ਹੈ, ਕਰੰਟ ਵਾਲਾ ਅਸੀਂ ਫੇਜ਼ਰ ਡਾਇਗਰਾਮ ਬਣਾ ਰਹੇ ਹਾਂਗੇ, ਤਾਂ ਇਹਨਾਂ ਦੇ ਵਿੱਚ ਫੇਜ਼ ਡਿਫਰੈਂਸ ਕਿੰਨਾ? ਪਾਈ ਬਾਈ 2 ਹੈ। ਫੇਜ਼ ਡਿਫਰੈਂਸਸ ਇਹਨਾਂ ਵਿੱਚ ਵੀ ਪਾਈ ਬਾਈ 2 ਆ, ਇਹਦੇ ਵਿੱਚ ਵੀ ਪਾਈ ਬਾਈ 2 ਆ। ਫਰਕ ਸਿਰਫ ਇਹੀ ਆ, ਅਗਰ ਅਸੀਂ ਇੰਡਕਟਰ ਦੇ ਵਿੱਚ ਅਲਟਰਨੇਟਿੰਗ ਕਰੰਟ ਕੀ ਕਰ ਰਹੇ ਹਾਂਗੇ, ਸੋਰਸ ਲਗਾ ਰਹੇ ਹਾਂ, ਕਰੰਟ ਵੋਲਟੇਜ ਨੂੰ ਲੈਗ ਕਰ ਰਿਹਾ, ਪਿੱਛੇ ਚੱਲ ਰਿਹਾ। ਬਟ ਕਪੈਸਿਟਰ ਕੇਸ ਦੇ ਵਿੱਚ ਕਰੰਟ ਬਹੁਤ ਜ਼ਿਆਦਾ ਫਾਸਟ ਇਹਦੇ ਵਿੱਚ ਮੂਵ ਕਰਦਾ ਤੇ ਕਪੈਸਿਟਰ ਕੀ ਕਰਦਾ, ਕਪੈਸਿਟਰ ਕੇਸ ਦੇ ਵਿੱਚ ਕਰੰਟ ਉਹਨੂੰ ਲੀਡ ਕਰ ਰਿਹਾ। ਕਰੰਟ ਪਾਈ ਬਾਈ 2 ਫੈਕਟਰ ਦੇ ਨਾਲ ਅੱਗੇ ਭੱਜ ਰਿਹਾ ਹੈਗਾ ਤੇ ਵੋਲਟੇਜ ਪਿੱਛੇ ਆ। ਐਂਡ ਇੰਡਕਟਰ ਦੇ ਵਿੱਚ ਵੋਲਟੇਜ ਅੱਗੇ ਭੱਜ ਰਹੀ ਹੈ ਤੇ ਕਰੰਟ ਪਿੱਛੇ ਆ ਰਿਹਾ ਪਾਈ ਬਾਈ 2 ਫੈਕਟਰ ਦੇ ਨਾਲ। ਦੋਨਾਂ ਦੇ ਵਿੱਚ ਇਹੀ ਬੇਸਿਕ ਡਿਫਰੈਂਸ ਆ। We have to keep these formulas in our mind. And most important, XC। XC is equals to 1 upon omega C। ਇਹ ਦੋਨੋਂ ਅਸੀਂ ਅੱਗੇ ਰੈਜ਼ੋਨੈਂਟ ਵਾਲੇ ਕੇਸ ਦੇ ਵਿੱਚ ਯੂਜ਼ ਕਰਾਂਗੇ। XC ਕੀ ਹੈ? The value of resistance or the value of impedance, the value of resistance and the value of impedance produced across capacitor। ਇਹ ਸਾਡੇ ਕੋਲ ਫਾਰਮੂਲਾ ਬਣ ਗਿਆ। ਨੈਕਸਟ ਆ ਗਿਆ LR combination. ਅਗਰ ਅਸੀਂ ਇੰਡਕਟਰ ਐਂਡ ਰੈਜ਼ਿਸਟੈਂਸ ਨੂੰ ਸੀਰੀਜ਼ ਦੇ ਵਿੱਚ ਦੋਨਾਂ ਨੂੰ ਅਟੈਚ ਕਰਕੇ ਉਹਨਾਂ ਦੇ ਅਕ੍ਰੋਸ ਅਲਟਰਨੇਟਿੰਗ ਸੋਰਸ ਲਗਾ ਰਹੇ ਹਾਂ, then how we can calculate resultant EMF? Resultant EMF is equals to under root VR square plus VL square. And to produce resultant impedance, impedance ਨੂੰ ਅਸੀਂ resistance ਨਾਲ ਸਮਝ ਸਕਦੇ ਹਾਂ ਵੀ impedance ਕੀ ਹੈ and resistance। Resistance ਵੀ ਕੀ ਆ? ਕਰੰਟ ਨੂੰ ਰੋਕਦੀ ਹੈ। Impedance ਵੀ ਕੀ ਆ? ਕਰੰਟ ਨੂੰ ਰੋਕਦੀ ਹੈ। ਦੋਨੋਂ ਇੱਕੋ ਹੀ ਸਕੀਆਂ ਭੈਣਾਂ ਨੇ ਬਸ।
Impedance Z is equals to under root R square plus XL square. ਇਹ ਦੋਨੋਂ ਫਾਰਮੂਲਾ ਅਸੀਂ ਕੀ ਕਰਨੇ ਨੇ? ਯਾਦ ਕਰਨੇ ਆ। Next, AC through RC series. If we are connecting resistance and capacitor in the series combination, then formula to find a resultant EMF, E is equals to under root VR square plus VC square. ਦੇਖੋ, ਦੋਨੋਂ ਸੇਮ ਨੇ। ਇਹਦੇ ਵਿੱਚ ਅਸੀਂ ਅਗਰ LR ਲਗਾ ਰਹੇ ਹਾਂ, R square ਤੇ L square ਦੇ ਅਕ੍ਰੋਸ ਜਿਹੜਾ ਸਾਡੇ ਕੋਲ ਵੋਲਟੇਜ ਆ ਰਹੀ ਹੈਗੀ, ਉਹਨਾਂ ਦੀ ਸਕੁਅਰ ਕਰਕੇ ਰਿਜ਼ਲਟੈਂਟ EMF ਕੱਢ ਸਕਦੇ ਹਾਂ। ਇਹਦੇ ਵਿੱਚ R ਤੇ C ਦਾ ਕਰ ਸਕਦੇ ਹਾਂਗੇ ਐਂਡ ਇੰਪੀਡੈਂਸ ਦੀ ਦੋਨਾਂ ਦੀ ਸੇਮ ਹੈਗੀ। ਇੰਪੀਡੈਂਸ ਦੇ ਵਿੱਚ R square plus XL square ਹੈ, ਇੱਥੇ R square plus XC square ਬਣ ਜਾਊਗਾ। ਇੱਥੇ XL and XC ਦੇ ਫਾਰਮੂਲੇ ਇਹ ਪਏ ਨੇ, ਸਾਨੂੰ ਇਹ ਦੋਨੋਂ ਪਤਾ ਹੋਣੇ ਚਾਹੀਦੇ, ਦੋਨੋਂ ਤਾਂ ਬਹੁਤ ਇੰਪੋਰਟੈਂਟ ਨੇ। And if we want to calculate the directions, tan phi is equals to XL divided by R, ਇੱਥੇ XC by R ਆ ਜਾਊਗਾ। ਐਂਡ ਮੋਸਟ ਇੰਪੋਰਟੈਂਟ ਟੌਪਿਕ, ਇਹਦੇ ਉੱਪਰ ਤੁਸੀਂ 5 ਸਟਾਰ, 11 ਸਟਾਰ, 21 ਸਟਾਰ, 51 ਸਟਾਰ ਇਹਦੇ ਤੇ ਬਣਾ ਸਕਦੇ ਹੋਗੇ ਅਗਰ ਟਾਈਮ ਹੈ, but we don't have such a huge time here, so we can just simply write it. Very important, this is very important and one of the major topic in this chapter. So in this LCR series combination, LCR series combination means L means ਅਸੀਂ ਇੰਡਕਟਰ ਲਗਾ ਲਿਆ, C means capacitor ਲਗਾ ਲਿਆ, R means resistance. ਅਸੀਂ ਇੰਡਕਟਰ, ਕੈਪੈਸਿਟਰ ਐਂਡ ਰੈਜ਼ਿਸਟੈਂਸ ਨੂੰ ਸੀਰੀਜ਼ ਦੇ ਵਿੱਚ ਕੀ ਕੀਤਾਗਾ? ਅਟੈਚ ਕਰ ਲਿਆ। ਹੁਣ ਸੀਰੀਜ਼ ਦੇ ਵਿੱਚ ਵੋਲਟੇਜ ਡਿਵਾਈਡ ਹੋਊਗੀ, ਕਰੰਟ ਸੇਮ ਰਹੂਗਾ, ਇਹ ਸਾਰਾ ਕੁਝ ਤੁਹਾਨੂੰ ਪਤਾ ਹੈਗਾ। And how we can calculate resultant EMF? E is equals to under root VR square plus VL minus VC square. ਇਹ ਤਾਂ ਤੁਸੀਂ ਫਾਰਮੂਲਾ ਖੜ ਕੇ ਬੋਲਣ ਲੱਗ ਜਾਓ, E is equals to VR square plus bracket ਦੇ ਵਿੱਚ VL minus VC square, 5-10 ਵਾਰ ਬੋਲੋ ਤੇ ਤੁਹਾਨੂੰ ਯਾਦ ਹੋਣਾ ਚਾਹੀਦਾ। And next, to calculate a resultant impedance, Z is equals to R square plus XL minus XC square. ਇਹ ਸਿਰਫ ਆਰਟੀਕਲ ਇੱਥੇ ਹੀ ਨਹੀਂ ਖਤਮ। ਵੈਸੇ ਤਾਂ ਇਹ 90%, 95% ਇਹਨੇ ਪੇਪਰ 'ਚ ਆਉਣਾ। ਅਗਰ ਇਹ ਨਾਲ ਆਊਗਾ ਤਾਂ ਇਹਦੇ ਨਾਲ ਆ ਦੋਨੋਂ ਜਿਹੜੇ ਇਹਦੇ ਜਵਾਕ ਤੁਰੇ ਫਿਰਦੇ ਆ, ਰੈਜ਼ੋਨੈਂਟ ਕੰਡੀਸ਼ਨ ਵਾਲੇ ਐਂਡ ਰੈਜ਼ੋਨੈਂਟ ਫ੍ਰੀਕੁਐਂਸੀ, ਇਹ ਦੋਨੋਂ ਇਹਦੇ ਨਾਲ ਆਉਣਗੇ। ਚਾਹੇ ਇਹਦੀ ਡੈਰੀਵੇਸ਼ਨ ਆ ਜੇ ਵੀ ਅਸੀਂ ਆ ਫ੍ਰੀਕੁਐਂਸੀ ਫਾਈਂਡ ਕਰਨੀ ਹੈਗੀ, ਐਂਡ ਅਗਰ ਇਹਦੀ ਡੈਰੀਵੇਸ਼ਨ ਨਹੀਂ ਆ ਰਹੀ ਜਾਂ ਇਹਦਾ ਨੂਮੈਰੀਕਲ ਆ ਜੇ, ਨੂਮੈਰੀਕਲ ਦੇ ਵਿੱਚ ਅਸੀਂ ਇਹ ਯੂਜ਼ ਕਰਾਂਗੇ। That means ਇਹਨੇ ਪੇਪਰ ਦੇ ਵਿੱਚ ਆਉਣਾ ਹੀ ਆਉਣਾ। ਕਲੀਅਰ ਹੋ ਗਿਆ? ਇਹਨੂੰ ਤੁਸੀਂ ਯਾਦ ਕਰ ਲਓ। And resonant condition, resonant condition ਦੇ ਵਿੱਚ ਜਦੋਂ ਦੋਨੋਂ resistance across, impedance across inductor and impedance across capacitor, ਦੋਨੋਂ ਦੀ ਵੈਲਿਊ ਸੇਮ ਹੁੰਦੀ ਹੈ, in this case that condition is called resonant. And ਅਗਰ ਅਸੀਂ ਫ੍ਰੀਕੁਐਂਸੀ ਫਾਈਂਡ ਕਰੀਏ ਤੇ ਵੈਲਿਊਜ਼ ਪੁੱਟ ਕਰ ਦਈਏ, ਓਮੇਗਾ L ਪੁੱਟ ਕਰ ਦਈਏ, ਓਮੇਗਾ C ਪੁੱਟ ਕਰ ਦਈਏ, then omega ਨਾਟ ਸਕੁਅਰ ਕੀ ਬਣ ਜੂ ਸਾਡੇ ਕੋਲੇ? 1 upon under root LC ਬਣ ਜਾਏਗਾ। ਐਂਡ ਰੈਜ਼ੋਨੈਂਟ ਫ੍ਰੀਕੁਐਂਸੀ ਦੇ ਲਈ f naught is equals to omega naught divided by 2 pi. ਅਸੀਂ ਰੈਜ਼ੋਨੈਂਟ ਜਿਹੜੀ ਫ੍ਰੀਕੁਐਂਸੀ ਬਣੂਗੀ, ਉਹਨੂੰ 2 ਪਾਈ ਦੇ ਨਾਲ ਡਿਵਾਈਡ ਕਰ ਦਾਂਗੇ। ਇੱਥੇ ਸਾਡੇ ਕੋਲ ਫਾਰਮੂਲਾ ਆ ਜਾਊਗਾ 1 divide by 2 pi under root LC.
This is also very important. And next is Q factor and direction. Direction ਅਗਰ ਅਸੀਂ ਫਾਈਂਡ ਕਰਾਂਗੇ, ਡਾਇਰੈਕਸ਼ਨ ਦੇ ਫਾਰਮੂਲੇ ਤੁਸੀਂ ਸਾਰਿਆਂ ਦੇ ਨਾਲ ਯਾਦ ਰੱਖਣੇ। Tan phi is equals to XL minus XC divided by R. This is also one of the major important formula of this topic. Next is Q factor. Q factor is equals to Q is equals to 1 upon R under root L upon C. Q factor the definition and formula ਤੁਸੀਂ ਪੜ੍ਹਨਾ, ਯਾਦ ਕਰਨਾ। Power of an AC, this is also very important. Power we important ਹੈ। How we can calculate, ਇਹਦੀ ਇੱਕ ਲੰਬੀ ਚੌੜੀ ਤੇ ਬਹੁਤ ਅੱਛੀ ਡੈਰੀਵੇਸ਼ਨ ਆ। ਮੇਰੇ ਐਗਜ਼ਾਮ ਦੇ ਵਿੱਚ ਵੀ ਇਹਦੀ ਡੈਰੀਵੇਸ਼ਨ ਆਈ ਸੀਗੀ, ਹੋ ਸਕਦਾ ਤੁਹਾਡੇ ਐਗਜ਼ਾਮ 'ਚ ਵੀ ਆ ਗਈ। ਅਗਰ ਇਹਦੀ ਡੈਰੀਵੇਸ਼ਨ ਨਹੀਂ ਆ ਰਹੀ ਹੈ ਤਾਂ ਨੂਮੈਰੀਕਲ ਆ ਜਾਊਗਾ ਤੇ ਡੈਰੀਵੇਸ਼ਨ ਸਾਨੂੰ ਇਹਦੀ ਪਾ ਦੇਣਗੇ, ਬਟ ਪਤਾ ਹੋਣਾ ਚਾਹੀਦਾ। And phasor diagrams are also very important, practice ਕਰਨੀ ਹੈ ਉਹਦੀ। And how we can calculate power, that is EV IV cos phi. EV IV cos phi, this is the formula for power. Next, transformer. Transformer is also very important. ਤੁਸੀਂ ਕਹੋਗੇ ਵੀ ਸਾਰੇ ਇੰਪੋਰਟੈਂਟ ਕਹੀ ਜਾਂਦੇ, because ਇੱਥੇ ਅਸੀਂ ਲਿਖੇ ਹੀ ਮੇਨਲੀ ਇੰਪੋਰਟੈਂਟ ਨੇ। Transformer important, power important, LCR important and RMS value is also very important. These three or four topics are very important. Transformer ਦੇ ਦੇਖੋ equation. This is the equation for transformer. ES divided by EP is equals to IP divided by IS, NS divided by NP. ਜਦੋਂ ਅਸੀਂ ਇਹਦਾ ਆਰਟੀਕਲ ਕਰਦੇ ਹਾਂ, ਟੌਪਿਕ ਕਰਦੇ ਹਾਂ, ਟੌਪਿਕ ਨੂੰ ਅਸੀਂ ਇਕੁਏਸ਼ਨ ਤੱਕ ਸੋਲਵ ਕਰਦੇ ਹਾਂ। ਹੁਣ ES ਕੀ ਆ? ES ਕੀ ਹੈ? Induced EMF across secondary coil. EP, induced EMF across primary coil. IP, value of current across primary coil. IS ਕੀ ਹੋ ਜਾਏਗਾ? Value of current across secondary coil. Same NS NP. NS K number of turns in secondary coil and NP, number of turns across primary coil. ਹੁਣ ਇਹਦੇ ਵਿੱਚ ਅਸੀਂ ਪੜਿਆ ਟਰਾਂਸਫਾਰਮਰ ਕਿੰਨੀ ਤਰ੍ਹਾਂ ਦੇ ਨੇ? ਦੋ ਤਰ੍ਹਾਂ ਦੇ ਨੇ, ਇੱਕ ਹੈ ਸਟੈਪ ਅਪ, ਦੂਸਰਾ ਹੈ ਸਟੈਪ ਡਾਊਨ, ਤੇ ਇੱਕ ਹੈ ਵੋਲਟੇਜ ਇਨਕਰੀਜ਼ ਕਰਨ ਵਾਲਾ, ਦੂਸਰਾ ਹੈ ਵੋਲਟੇਜ ਡਿਕਰੀਜ਼ ਕਰਨ ਵਾਲਾ। ਅਗਰ ਅਸੀਂ ਵੋਲਟੇਜ ਇੱਕ ਇਨਕਰੀਜ਼ ਕਰਨੀ ਆ ਤਾਂ ਸਾਨੂੰ ਸਾਡੇ ਕੋਲ ਪ੍ਰਾਇਮਰੀ ਦੀਆਂ ਜਿਹੜੀਆਂ ਨੰਬਰ ਆਫ ਟਰਨਸ ਨੇ ਜ਼ਿਆਦਾ ਹੋਣ ਜਾਂ ਸੈਕੰਡਰੀ 'ਚ ਜ਼ਿਆਦਾ ਹੋਣ। ਅਗਰ ਅਸੀਂ ਵੋਲਟੇਜ ਡਿਕਰੀਜ਼ ਕਰਨੀ ਆ, then ਕਿਸ ਸਾਈਡ ਦੇ ਵਿੱਚ ਨੰਬਰ ਆਫ ਟਰਨਸ ਕੀ ਹੋਣੀ ਚਾਹੀਦੀਆਂ ਨੇ? ਇਨਕਰੀਜ਼ ਔਰ ਡਿਕਰੀਜ਼। ਇਹ ਤੁਸੀਂ ਧਿਆਨ ਦੇ ਨਾਲ ਬੁੱਕ ਤੋਂ ਰੀਡ ਕਰਨਾ। ਐਂਡ ਇਕੁਏਸ਼ਨ ਦੇਖੋ, EMF is directly proportional to value of number of turns. ਅਗਰ ਅਸੀਂ ਨੰਬਰ ਆਫ ਟਰਨਸ ਇਨਕਰੀਜ਼ ਕਰ ਰਹੇ ਹਾਂ, ਨੰਬਰ ਆਫ ਟਰਨਸ ਇਨਕਰੀਜ਼ ਕਰ ਰਹੇ ਹਾਂਗੇ, then ਉਹਦੇ ਵਿੱਚੋਂ ਇੰਡਿਊਸਡ EMF ਵੀ ਕੀ ਹੋ ਜੂ? ਇਨਕਰੀਜ਼ ਹੋ ਜੂ, ਜਿੰਨੀ ਪ੍ਰੋਡਿਊਸ ਹੋਊਗੀ। And induced EMF is inversely proportional to the value of current flowing through it. So equation ਨੂੰ ਧਿਆਨ 'ਚ ਰੱਖਣਾ, SS ਉੱਪਰ ਨੇਗੇ E ਤੇ N ਦੇ, I ਵਾਲੇ ਚ ਉਲਟ ਹੋ ਜਾਊਗਾ। ਕਰੰਟ ਇਹਦੇ ਵਿੱਚ ਕੀ ਹੋ ਜਾਊਗਾ? Reciprocal. Current inversely proportional to the number of turns and induced EMF. So these are the very important formulas for alternating current. I hope this video is helpful to you and you can revise all the formulas from this video. Like, share and comment the video and definitely share with your other classmates. Thank you to all of you.